ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਸਮਾਂ ਦਿੱਤਾ, ਮੌਕਾ ਦਿੱਤਾ। ਤੇ ਕੱਲ ਅਸੀਂ ਜਾਣਦੇ ਹਾਂ ਕਿ ਜਿਵੇਂ ਕੱਲ ਸਰ ਇੱਕ ਬਹੁਤ ਦਰਦਨਾਕ ਤੇ ਇੱਕ ਦੁਖਨਾਕ ਇੱਕ ਹਾਦਸਾ ਹੋਇਆ ਤੇ ਸਾਡੇ ਬੜੇ ਹੀ ਸਤਿਕਾਰਤ ਫੌਜਾ ਸਿੰਘ ਜੀ, ਜੋ ਕਿ 114 ਸਾਲ ਦੀ ਉਮਰ 'ਚ ਜਿਨ੍ਹਾਂ ਨੇ ਦੌੜਾਂ ਵਿੱਚ ਨਾ ਹੀ ਸਿੱਖ ਕੌਮ ਤੇ ਪੂਰੇ ਪੰਜਾਬ ਦਾ, ਦੇਸ਼ ਦੁਨੀਆ 'ਚ ਨਾਂ ਰੋਸ਼ਨ ਕੀਤਾ, ਤੇ ਉਹ ਅੱਜ ਸਾਡੇ ਵਿੱਚ ਨਹੀਂ ਰਹੇ। ਤੇ ਮੈਂ ਪ੍ਰਸਤਾਵ ਕਰਦਾ ਕਿ ਸਦਨ ਵਿੱਚ ਆਪਾਂ ਇੱਕ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਦੇਣ ਲਈ ਮੈਂ ਪ੍ਰਸਤਾਵ ਕਰਦਾ। ਧੰਨਵਾਦ ਜੀ।
ਵਾਕਈ ਸਰਦਾਰ ਫੌਜਾ ਸਿੰਘ ਜੀ 114 ਸਾਲ ਦੇ ਬਜ਼ੁਰਗ ਸਨ ਮੈਂ ਸਮਝਦਾ, ਲੇਕਿਨ ਜਜ਼ਬਾ ਉਹਨਾਂ ਦਾ ਨੌਜਵਾਨਾਂ ਸੀ, ਪ੍ਰੇਰਨਾ ਸਰੋਤ ਉਹ ਨੌਜਵਾਨਾਂ ਦੇ ਲਈ ਸਨ। ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਰਦਾਰ ਫੌਜਾ ਸਿੰਘ ਜੀ ਕੱਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ। ਉਹਨਾਂ ਦਾ ਜਨਮ ਮਿਤੀ 1 ਅਪ੍ਰੈਲ 1911 ਨੂੰ ਬਿਆਸ ਪਿੰਡ, ਜ਼ਿਲ੍ਹਾ ਜਲੰਧਰ ਵਿੱਚ ਹੋਇਆ। ਉਹ 16 ਅਕਤੂਬਰ 2011 ਨੂੰ ਟੋਰਾਂਟੋ ਮੈਰਾਥਨ 8 ਘੰਟੇ 11 ਮਿੰਟ ਤੇ 6 ਸਕਿੰਟ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ 100 ਸਾਲਾ ਬਜ਼ੁਰਗ ਦੌੜਾਕ ਬਣੇ। ਉਹਨਾਂ ਦਾ ਨਾਂ ਗਿਨੀਜ਼ ਵਰਲਡ ਰਿਕਾਰਡ ਵਿੱਚ ਵੀ ਦਰਜ ਕੀਤਾ ਗਿਆ। ਔਰ ਉਹ ਫੋਟੋਆਂ ਮੇਰੇ ਹਜੇ ਵੀ ਯਾਦ ਹੈ, ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ, ਦਾੜ੍ਹਾ ਪ੍ਰਕਾਸ਼ ਕੀਤਾ ਔਰ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ, ਸਾਡੇ ਨੌਜਵਾਨਾਂ ਦੇ ਲਈ ਹਮੇਸ਼ਾ ਪ੍ਰੇਰਨਾ ਸਰੋਤ ਰਹਿਣਗੀਆਂ।